ਮੇਰੀ ਗੱਲ ਤੂੰ ਕੁਛ ਕਿਹਾ ਦੇ ਬੋਲਾ ਮੇਰੀ ਗੱਲ ਚੱਲ ਕੋਰਟ ਦਾ ਲੱਗਦਾ ਤੇ ਦੱਸਾਂ ਤੈਨੂੰ।
प्रेग्नेंट थी, ये छोड़ के भाग गया घर से, सारी चीजें बेच के भाग गया ये।
ਸਰ, ਚਾਰ ਤਿੰਨ ਤਿੰਨ ਵਿਆਹ ਹੋਏ ਦੇ ਸਰ ਪਹਿਲੇ ਹੀ। ਇਹਦੀ ਮਾਂ ਦੇ ਦੋ ਵਿਆਹ ਹੋਏ ਦੇ, ਭਰਾ ਦੇ ਤਿੰਨ ਵਿਆਹ ਹੋਏ, ਦੂਜੇ ਭਰਾ ਦੇ ਦੋ ਵਿਆਹ ਹੋਏ ਦੇ, ਪਿਓ ਦੇ ਤਿੰਨ ਭਰਾ ਹੋਏ ਵਿਆਹ ਹੋਏ। ਪੂਰਾ ਟੱਬਰ ਹੀ ਟੱਬਰ ਵਿਆਹ ਦੇ ਰ- ਰਚਿਆ ਪਿਆ, ਦੋ ਦੋ ਤੇ ਦੇ ਆ।
ਵਿਆਹ ਕਰਾ ਕੇ ਪੰਜ ਮਹੀਨੇ ਪ੍ਰੈਗਨੈਂਟ ਕਰਕੇ ਸਾਡੇ ਘਰ ਸੁੱਟ ਕੇ ਚਲ ਗਿਆ।
ਇਹਨਾਂ ਨੇ ਆਪਣੀ ਮਰਜ਼ੀ ਨਾਲ ਵਿਆਹ ਕੀਤਾ। ਮੇਰੀ ਮਾਂ ਦੀ ਫੋਟੋ, ਮੇਰੇ ਜੀਜੇ ਦੀ ਫੋਟੋ ਜਾਂ ਮੇਰੀ ਭੈਣ ਦੀ ਫੋਟੋ ਕਿਸੇ ਦੀ ਦਿਖਾ ਦੇਣ ਕਿ ਵਿਆਹ ਦੇ ਵਿੱਚ ਆਏ ਆ।
पूरा एक साल होने लगा, बच्चा भी मेरा डेढ़ साल का हो गया भाई।
ਮਾਂ ਰਲੀ ਨਾਲ, ਭੈਣ ਤੇ ਦਾ ਜੀਜਾ ਰਲਿਆ ਹੋਇਆ ਨਾਲ ਇਹਨੂੰ ਭਜਾਣ ਚ।
ਉਹ ਰਜਾਮੰਦੀ ਨਹੀਂ ਸੀ, ਇਹਨਾਂ ਨੇ ਕਰਾਇਆ ਵਿਆਹ ਮੇਰੇ ਤੋਂ, ਠੀਕ ਹੈ।
ये तो ये घर घर में सारा सामान बेच के दोनों माँ बेटे निकल गए, पता नहीं अब ये कहाँ गए थे। आज मिले तो मैं भागी हुई आई हूँ यहाँ पे।
ਮੈਨੂੰ ਇਹ ਵੀ ਦੇ ਇਹਨਾਂ ਦੇ ਮਾਂ ਦੇ ਖਰਚੇ ਚੱਕਾਂ ਤੇ ਪਿਓ ਦੇ ਖਰਚੇ ਚੱਕਾਂ ਜਾਂ ਮੈਂ ਇਹਦੇ ਖਰਚੇ ਚੱਕਾਂ?
जिस दिन मैं अपने घर कपड़े लेने गई उस दिन देखा ये घर से दोनों माँ बेटे फरार थे। ये इनने मेरा पहला डिवोर्स करवाया। मेरा नाम प्रिया है। ये मैं प्रेग्नेंट थी, ये, ये छोड़ के भाग गया घर से, सारी चीजें बेच के भाग गया ये। पूरा एक साल होने लगा, बच्चा भी मेरा डेढ़ साल का हो गया भाई, बच्चा भी मेरा डेढ़ साल का हो गया अब तो।
दो साल का हो
दो साल हो गया मेरा बच्चा भी, ये जनवरी में दो साल का हो जाएगा। ये तो ये घर घर में सारा सामान बेच के दोनों माँ बेटे निकल गए, पता नहीं अब ये कहाँ गए थे। आज मिले तो मैं भागी हुई आई हूँ यहाँ पे। केस लगाया हुआ पर ये ब- तरीक पे नहीं आता, तरीक पे नहीं आता ये, तरीक नहीं, तरीक पे नहीं आता था, तरीक पे आता ना, तरीक पे भी नहीं आया ये। ये शिवम महाजन इसकी माँ। मुझे मुझे इंसाफ चाहिए क्योंकि ये मेरे को मारने की, इसलिए मैंने कोर्ट में केस लगाया था, ये मुझे मारने की वो करता था, कभी मेरा पेट दबा देता था, चुंडी काट देता था मुझे, तो मुझे डर लगता था मेरे को कि कहीं मार ना दे। मैंने इसका केस फिर बहाने से घर छोड़ के चल गया, कहता क्या करेंगे, मैं नंगा हो जाऊंगा, ऐसे करके इसने मुझे बोला। जिस दिन मैं अपने घर कपड़े लेने गई उस दिन देखा ये घर से दोनों माँ बेटे फरार थे, ये कोई नहीं था। पाँच महीने से मेरा इलाज कराया, जिस डॉक्टर ने इसे करवाया मैं उसके पास ले जा सकती हूँ। उसके बाद ये वॉशन पे आ गया था, पाँच महीने बाद कहता वॉशन करवा, मैंने बच्चा नहीं रखना। पाँच महीने बाद कहाँ पेशेंट मुझे कहता मेरे पास सर्जरी है, अच्छे अच्छे है। आज मुझे कम से दो साल हो गए हैं ये मेल हुआ है। हाँ जी।
ਧੋਖਾ ਕਰਕੇ ਭੱਜਿਆ, ਵਿਆਹ ਕਰਾ ਕੇ ਪੰਜ ਮਹੀਨੇ ਪ੍ਰੈਗਨੈਂਟ ਕਰਕੇ ਸਾਡੇ ਘਰ ਸੁੱਟ ਕੇ ਚਲ ਗਿਆ ਹੈ। ਆਪ ਹੁਣ ਅੱਜ ਲੱਭਾ ਜੇ ਬੱਚਾ ਦਾ ਦੋ ਸਾਲ ਦਾ ਹੋਣ ਤੇ ਆ ਗਿਆ। ਹਾਂ, ਨਾਮ ਸ਼ੁਭਮ ਹੈਗਾ ਇਹਦਾ। ਮਾਂ ਰਲੀ ਨਾਲ, ਭੈਣ ਤੇ ਦਾ ਜੀਜਾ ਰਲਿਆ ਹੋਇਆ ਨਾਲ ਇਹਨੂੰ ਭਜਾਣ ਚ।
ਨਹੀਂ, ਤੁਹਾਨੂੰ ਅਹ, ਇਸ ਮਾਮਲੇ ਦੀ ਤੁਸੀਂ ਕੰਪਲੇਂਟ ਵਗੈਰਾ ਕੀਤੀ ਪਹਿਲਾਂ?
ਹਾਂਜੀ, ਕੀਤੀ ਹੋਈ ਹੈ, ਕੀਤੀ ਹੈ, ਹਾਂਜੀ। ਇਹਦਾ ਕੇਸ ਵੀ ਲਗਾਇਆ ਹੈ ਰਾਜਵਿੰਦਰ ਦੇ ਕੋਲ। ਹਾਂਜੀ, ਮੈਰਿਜ ਕੀਤੀ ਸੀ ਗੁਰਦੁਆਰੇ ਵਿੱਚ। ਹਾਂਜੀ, ਨਹੀਂ, ਅਰੇਂਜ ਹੀ ਹੋਈ ਹੈ, ਅਸੀਂ ਆਪ ਕਰਾਈ ਹੈ। ਇਹਦੇ ਇਹਦੇ ਘਰ ਦੇ ਸੀਗੇ ਉਹ ਕੀ ਨਾਮ, ਹਾਂਜੀ।
ਹਾਂਜੀ, ਇਹਦੀ ਮਾਂ ਕੱਲੀ ਗਈ, ਉਹ ਦੌੜੀ ਇਹਦੇ ਨਾਲ ਇਹਦੇ ਨਾਲ।
ਇਹਦੀ ਮਾਂ ਨਾਲ ਥੋੜੀ ਗਈ ਏ।
ਹਾਂ, ਇਹਦੀ ਮਾਂ ਨੇ ਮਾਰਿਆ ਕੁੱਟਿਆ ਮੇਰੀ ਕੁੜੀ ਨੂੰ, ਇਹਨੇ ਮਾਰਿਆ ਕੁੱਟਿਆ ਮੇਰੀ ਕੁੜੀ ਨੂੰ, ਫਿਰ ਕੱਢ ਕੇ ਸਾਡੇ ਘਰ ਸੁੱਟ ਗਏ। ਤੇ ਉਸ ਤੋਂ ਬਾਅਦ ਕੀ ਨਾਮ, ਇਹ ਭੱਜੇ ਨੂੰ ਢਾਈ ਸਾਲ ਹੋ ਗਏ ਇਹਨੂੰ ਵਿਆਹ, ਦੋ ਢਾਈ ਸਾਲ ਹੀ ਹੋ ਗਏ ਵਿਆਹ ਹੋਏ ਨੂੰ।
ਰਹਿੰਦੇ ਕਿੱਥੇ?
ਹੁਣ ਪਤਾ ਨਹੀਂ ਤੱਕ ਟਿਕੋਰ ਟਿਕੋਰ ਐਵਨਿਊ ਕਿਰਾਏ ਤੇ ਰਹਿੰਦਾ ਹੁੰਦਾ ਸੀਗਾ ਤੇ ਉੱਥੇ ਇਹਨੇ ਵਿਆਹ ਕੀਤਾ ਸੀਗਾ ਉੱਥੋਂ। ਹੁਣ ਹੁਣ ਪਤਾ ਨਹੀਂ ਕਿੱਥੇ ਭੱਜਿਆ ਆ। ਹੁਣ ਅੱਜ ਸਾਨੂੰ ਇਹ ਕੰਮ ਪਤਾ ਨਹੀਂ ਕੀ ਕਰਦਾ ਸੀ ਇੱਥੇ।
ਨਹੀਂ, ਤੁਸੀਂ ਤੁਸੀਂ ਵਿਆਹ ਕਰਾ ਕਰਾਇਆ ਇਹਦੇ, ਤੁਹਾਨੂੰ ਪਤਾ ਨਹੀਂ ਕੰਮ ਕੀ
ਹਾਂਜੀ,
ਟਾਇਲ ਦੀ ਉਹ ਏਜੰਸੀ ਉੱਤੇ ਲੱਗਾ ਸੀ, ਸੇਲਮੈਨ ਲੱਗਾ ਸੀ ਪਹਿਲਾਂ, ਸੇਲਮੈਨ ਲੱਗਾ ਸੀ ਪਹਿਲਾਂ ਇਹ ਟਾਇਲ ਵਾਲੀ ਏਜੰਸੀ ਤੇ ਵੀ।
ਹਾਂਜੀ, ਸੇਲਮੈਨ ਕਿੱਥੇ? ਟਾਇਲਾਂ ਦੀ।
ਹਾਂਜੀ ਜੀ,
ਜਦੋਂ ਤੁਸੀਂ ਮੈਰਿਜ ਕੀਤੀ ਉਦੋਂ ਟਾਇਲਾਂ ਦੀ ਏਜੰਸੀ ਤੇ, ਉਸ ਤੋਂ ਬਾਅਦ ਡਿਸਪਿਊਟ ਕੋ ਕਿੰਨੀ ਦੇਰ ਬਾਅਦ ਪੈਣਾ ਸ਼ੁਰੂ ਹੋਇਆ?
ਹਾਂਜੀ ਹਾਂਜੀ। ਡਿਸਪਿਊਟ ਛੇ ਮਹੀਨੇ ਵਿੱਚ ਹੀ ਹੋਇਆ ਇਹ ਵੱਧ ਤੋਂ ਵੱਧ।
ਛੇ ਮਹੀਨੇ ਵਿੱਚ ਡਿਸਪਿਊਟ ਹੋ ਗਏ।
ਹਾਂਜੀ ਜੀ।
ਪ੍ਰਿਆ ਕਾ ਫੋਨ ਕਰ, ਪ੍ਰਿਆ ਆ ਰਹੀ ਹੈ ਸਾਡੇ ਕੋਲ, ਕੁੜੀ ਸਾਡੇ ਕੋਲ ਹੀ ਹੈ।
ਲੜਕੀ ਤਾਂ ਸਾਡੇ ਕੋਲ ਹੀ ਆ, ਇਹ ਵਿੱਚੋਂ ਗਿਆ ਹੋਇਆ ਹੀ ਹੈ, ਇਹਦੀ ਮਾਂ ਦੇ ਕਹਿ ਦੋਨੋਂ ਰਲ ਕੇ।
ਇਹ ਫਿਰ ਅਸੀਂ ਇਹਨੂੰ ਲੱਭਦੇ ਪਏ ਸੀ ਕਦੋਂ ਦੇ।
ਹੁਣ ਇਹਦੇ ਨਾਲ ਇੱਕ ਲੇਡੀ ਸੀ, ਲੇਡੀ ਕੋਲ ਸੀ?
ਹਾਂਜੀ,
ਹੁਣ ਇਹਦੇ ਨਾਲ ਇੱਕ ਲੇਡੀ ਹੈਗੀ ਸੀ ਇੱਥੇ, ਉਹ ਚਲੇ ਗਈ ਉਹ।
ਪਤਾ ਨਹੀਂ ਉਹ ਚਲੇ ਗਈ ਹੋਣੀ ਕਿਤੇ, ਸਾਨੂੰ ਨਹੀਂ ਪਤਾ ਕਿੱਥੇ।
ਇਹ ਟੀਮ ਜਾਂਦੀ ਨਹੀਂ, ਮਾਈਕ ਲਾਓ ਉੱਤੇ ਆਪਾਂ। ਮੈਂ ਨਹੀਂ ਨਹੀਂ ਦਾ ਉਹ ਨਹੀਂਗਾ ਮਾਨ ਸਿੰਘ ਗੇਟ ਜੀ, ਮੈਂ ਕਰਦਾ ਇੱਕ ਮਿੰਟ।
ਆਪਣੀ ਸਫਾਈ 'ਚ ਕੀ ਕਹਿਣਾ? ਆਪਣੀ ਸਫਾਈ 'ਚ
ਨਾਮ ਲੱਗ ਰਿਹਾ ਤੁਹਾਡੇ ਤੇ ਇਲਜ਼ਾਮ ਲੱਗ ਰਿਹਾ, ਕੀ ਗੱਲ ਕੀ ਹੈ?
ਸਾਰਾ ਸਰ ਝੂਠ ਆ ਸਰ, ਠੀਕ ਆ। ਇਹਨਾਂ ਨੇ ਆਪਣੀ ਮਰਜ਼ੀ ਨਾਲ ਵਿਆਹ ਕੀਤਾ। ਮੇਰੀ ਮਾਂ ਦੀ ਫੋਟੋ, ਮੇਰੇ ਜੀਜੇ ਦੀ ਫੋਟੋ ਜਾਂ ਮੇਰੀ ਭੈਣ ਦੀ ਫੋਟੋ ਕਿਸੇ ਦੀ ਦਿਖਾ ਦੇਣ ਕਿ ਵਿਆਹ ਦੇ ਵਿੱਚ ਆਏ ਆ, ਠੀਕ ਹੈ।
ਲਿਆਇਆ ਨਹੀਂ ਤੂੰ, ਤੂੰ ਲਿਆਇਆ।
ਉਹ ਰਜਾਮੰਦੀ ਨਹੀਂ ਸੀ, ਇਹਨਾਂ ਨੇ ਕਰਾਇਆ ਵਿਆਹ ਮੇਰੇ ਤੋਂ, ਠੀਕ ਹੈ। ਇਹਨਾਂ ਨੇ ਕਰਾਇਆ ਵਿਆਹ ਮੇਰੇ ਤੋਂ, ਹਾਂਜੀ, ਇਹਨਾਂ ਨੇ ਖੁਦ। ਹਾਂ, ਮੇਰੀ ਗੱਲ ਧੱਕੇ ਦੀ ਗੱਲ ਨਹੀਂ ਆ, ਗੱਲ ਧੱਕੇ ਦੀ ਨਹੀਂ ਆ। ਮੈਂ ਰਜਾਮੰਦ ਸੀ, ਲੇਕਿਨ ਮੇਰੇ ਘਰ ਦੇ ਰਜਾਮੰਦ ਨਹੀਂ ਸੀ। ਮੈਂ ਵਿਆਹ ਕਰਾਇਆ ਆ, ਠੀਕ ਹੈ।
ਕਿੰਨੀ ਦੇਰ ਹੋ ਗਈ ਤੁਹਾਡੇ ਵਿਆਹ ਨੂੰ?
ਦੋ ਹਜ਼ਾਰ ਬਾਈ 'ਚ ਹੋਇਆ ਸੀ ਜੀ, ਠੀਕ ਹੈ। ਮੈਂ ਰਜਾਮੰਦ ਸੀ ਸਿਰਫ, ਮੇਰੇ ਘਰ ਦੇ ਕੋਈ ਰਜਾਮੰਦ ਨਹੀਂ। ਕੋਈ ਇੱਕ ਸਿੰਗਲ ਬੰਦੇ ਦੀ ਫੋਟੋ ਦਿਖਾ ਦੇਣ, ਇਲਜ਼ਾਮ ਲਗਾ ਰਹੇ ਨਾ, ਸਿੰਗਲ ਬੰਦੇ ਦੀ ਫੋਟੋ ਦਿਖਾ ਦੇਣ ਕਿ ਮੇਰੇ ਵਿਆਹ 'ਚ ਆਇਆ ਆ। ਇੱਕ ਗੁਰਦੁਆਰੇ 'ਚ ਵਿਆਹ ਕੀਤਾ ਸਿਰਫ।
ਵਿਆਹ ਕਰਾਉਣ ਦੇ ਵਿੱਚ ਤੁਹਾਡੀ ਰਜ਼ਾਮੰਦੀ ਹੈਗੀ ਭਾਜੀ?
ਮੇਰੀ ਹੈਗੀ ਸੀ ਜੀ, ਠੀਕ ਆ ਸਰ। ਮੇਰੀ ਦੇਖੋ, ਮੇਰੀ ਪੰਦਰਾਂ ਹਜ਼ਾਰ ਤਨਖਾਹ ਸੀ, ਉਹ ਜਾਣਦੀ ਸੀ ਚੰਗੀ ਤਰ੍ਹਾਂ, ਠੀਕ ਆ। ਪੰਦਰਾਂ ਹਜ਼ਾਰ ਤਨਖਾਹ ਦੇ ਵਿੱਚ ਮੈਂ ਜੋ ਕਰਨਾ ਮੈਂ ਉਹੀ ਕਰੂੰਗਾ ਨਾ। ਮੈਨੂੰ ਇਹ ਵੀ ਦੇ ਇਹਨਾਂ ਦੇ ਮਾਂ ਦੇ ਖਰਚੇ ਚੁੱਕਾਂ ਤੇ ਪਿਓ ਦੇ ਖਰਚੇ ਚੱਕਾਂ ਜਾਂ ਮੈਂ ਇਹਦੇ ਖਰਚੇ ਚੱਕਾਂ, ਠੀਕ ਆ ਨਾ। ਦਸ ਹਜ਼ਾਰ ਮੈਂ ਰੈਂਟ ਦਿੰਦਾ ਸਰ ਘਰ ਦਾ, ਮੈਂ ਆਪਣੀ ਮਾਂ ਦਾ ਵੀ ਰੈਂਟ ਦੇਣਾ, ਮੈਂ ਉੱਪਰ ਦਾ ਵੀ ਰੈਂਟ ਦੇਣਾ। ਮੈਂ ਕਿਹਾ ਇਕੱਠੇ ਹੋ ਜਾ, ਕਹਿੰਦੀ ਮੈਂ ਜੇ ਤੂੰ ਆਪਣੀ ਮਾਂ ਨੂੰ ਬੁਲਾਉਣਾ ਤਾਂ ਮੈਨੂੰ ਛੱਡ ਦੇ। ਕਿਹੜਾ ਬੱਚਾ ਆਪਣੀ ਮਾਂ ਛੱਡ ਦੂਗਾ ਯਾਰ? ਮੇਰੀ ਮਾਂ ਥੱਲੇ ਮਰਦੀ ਪਈ ਸੀ, ਇਹਨਾਂ ਨੇ ਲਾਗੇ ਨਹੀਂ ਲੱਗਣ ਦਿੱਤਾ। ਕਹਿੰਦੀ ਜੇ ਉਹਨੂੰ ਬੁਲਾਉਣਾ ਤਾਂ ਮੈਨੂੰ ਛੱਡ ਦੇ। ਮੈਂ ਸਭ ਕੁਝ ਰਾਈਟ ਤਾਂ ਕਰਦਾ ਰਿਹਾ। ਐਕਸੀਡੈਂਟ ਹੋਇਆ ਸਰ ਮੇਰੇ, ਮੈਂ ਰਾਤ ਨੂੰ ਰੈਪੀਡੋ ਚਲਾਉਂਦਾ ਰਿਹਾ, ਉਬਰ ਚਲਾਉਂਦਾ, ਇਹਨਾਂ ਨਹੀਂ ਚਲਾਉਂਦਾ ਰਿਹਾ, ਠੀਕ ਆ। ਬਾਅਦ ਚ ਇਹਨੇ ਕੀ ਕੀਤਾ, ਚੁੱਪਚਾਪ ਘਰੋਂ ਨਿਕਲੀ ਆ, ਮੈਨੂੰ ਨਹੀਂ ਦੱਸਿਆ। ਮੇਰੀ ਅਲਮਾਰੀ ਕੱਢੀ ਬਾਹਰ, ਉੱਪਰੋਂ ਲਿੱਤਾ ਲੋਕ ਮਾਰਿਆ। ਮੈਂ ਸਰ ਸਾਰੀ ਇਲਾਜ ਕਰਾਉਂਦਾ ਰਿਹਾ, ਸਾਰਾ ਕੁਝ ਕਰਾਉਂਦਾ ਰਿਹਾ ਆ, ਜੋ ਮਰਜ਼ੀ ਸੱਚੇ ਬੰਦੇ ਰਹਿਣ, ਮੈਂ ਸਭ ਕੁਝ ਕਰਦਾ ਰਿਹਾ ਆ। ਸੁਣੋ ਸਰ, ਮੈਂ ਇਲਾਜ ਵੀ ਤਾਂ ਕਰਾਉਂਦਾ ਰਿਹਾ ਆ। ਇਹਨਾਂ ਨੇ ਮੈਨੂੰ ਮਹਿਲਾ ਮੰਡਲ ਘਸੀਟਿਆ, ਇਹਨਾਂ ਨੂੰ ਕੋਈ ਸੁਣਵਾਈ ਨਹੀਂ ਹੋਈ, ਪਤਾ ਮੈਂ ਸਹੀ ਸੀ। ਇਹਨਾਂ ਨੇ ਕਚਹਿਰੀ 'ਚ ਬਸ ਠੀਕ ਹੈ। ਉਸ ਤੋਂ ਬਾਅਦ ਉਸ ਤੋਂ ਬਾਅਦ ਮੈਂ ਸਾਰੇ ਮਹਿਲਾ ਮੰਡਲ ਗਿਆ, ਮੈਂ ਸਾਰੇ ਇਲਾਜ ਕਰਾਏ, ਇਹਨਾਂ ਦੀ ਰਿਪੋਰਟਾਂ ਭਰੀਆਂ, ਇਹਦੀ ਕੁੜੀ ਸੀ ਇੱਕ, ਮੈਂ ਸਾਰਾ ਕੁਝ ਕੀਤਾ ਆ, ਪੈਸੇ ਵੀ ਭਰੇ, ਸਭ ਕੁਝ ਕੀਤਾ ਹੈ ਮੈਂ। ਐਂਡ ਜਾ ਕੇ ਇਹਨੇ ਕੁੜੀ ਨੇ ਕੀ ਕੀਤਾ, ਮਾਂ ਦੀ ਰਜਾਮੰਦੀ ਨਾਲ, ਭਰਾ ਦੀ ਰਜਾਮੰਦੀ ਨਾਲ ਘਰੋਂ ਐਕਟਿਵਾ ਚੱਕੀ ਹੈ, ਐਕਟਿਵਾ ਚੱਕ ਕੇ ਭੱਜ ਗਈ, ਮੇਰੇ ਕੱਪੜੇ ਕੱਢ ਕੇ ਬਾਹਰ। ਅੱਜ ਤੱਕ ਮੇਰਾ ਪੈਂਟ ਕੋਟ ਬਲੇਜ਼ਰ ਇਹਨਾਂ ਨੇ ਨਹੀਂ ਦਿੱਤਾ ਮੈਨੂੰ, ਜਿਹੜਾ ਵਾਪਸ ਕਰ ਲੌਕ ਕਰਕੇ ਚੱਲ ਗਈ ਸੀ। ਆਪਾਂ ਰੂਮ ਰਾਮ ਖਾਲੀ ਕੀਤੇ, ਆਪਾਂ ਵੱਖਰਾ ਚੇਂਜ ਕਰ ਲਿਆ, ਉਹਨਾਂ ਨੇ ਵੱਖਰਾ ਚੇਂਜ ਕਰ ਲਿਆ। ਉਸ ਤੋਂ ਬਾਅਦ ਨਾ ਸਾਡੀ ਮੁਲਾਕਾਤ ਹੋਈ ਤੇ ਨਾ ਹੋਈ। ਮੈਂ ਫੋਨ ਫਾਨ ਕੀਤਾ ਕਿ ਤੂੰ ਕਰਨਾ, ਮੈਂ ਤੁਮੇ ਕਚਹਿਰੀ ਮੈਂ ਦੇਖੂੰਗੀ। ਸਰ ਮੈਨੂੰ ਪਤਾ ਹੀ ਨਹੀਂ ਲੱਗਾ ਬੱਚਾ ਵੀ ਹੈ ਕਿ ਨਹੀਂ ਹੋਇਆ, ਵੀ ਹੈ ਕਿ ਨਹੀਂ ਹੋਇਆ। ਇਹ ਦੱਸੋ ਪਹਿਲੇ ਮੈਨੂੰ, ਜਦ ਮੈਨੂੰ ਕੋਈ ਸੂਹ ਅੱਜ ਤੱਕ ਮੈਂ ਸਰ ਮੈਂ ਦੇਖੋ ਅੱਜ ਤੱਕ ਮੇਰਾ ਨੰਬਰ ਉਹੀ ਚੱਲਦਾ ਪਿਆ, ਜਿੰਨੇ ਸਰ ਨਿਭਾਉਣੀ ਹੁੰਦੀ ਆ, ਜਿੰਨੇ ਕਰਨੀ ਹੁੰਦੀ ਉਹ ਨੰਬਰ ਫੋਨ ਕਰਦਾ ਆ ਸਰ। ਮੇਰਾ ਉਹੀ ਨੰਬਰ ਚੱਲਦਾ, ਮੈਂ ਨੰਬਰ ਥੋੜੀ ਬੰਦ ਕਰਤੇ ਸਰ। ਇਹ ਸਰਾਸਰ ਜਿਹੜੀ ਹੈ ਨਾ ਸਰ, ਚਾ- ਤਿੰਨ ਤਿੰਨ ਵਿਆਹ ਹੋਏ ਦੇ ਸਰ ਪਹਿਲੇ ਹੀ। ਇਹਦੀ ਮਾਂ ਦੇ ਦੋ ਵਿਆਹ ਹੋਏ ਦੇ, ਭਰਾ ਦੇ ਤਿੰਨ ਵਿਆਹ ਹੋਏ, ਦੂਜੇ ਭਰਾ ਦੇ ਦੋ ਵਿਆਹ ਹੋਏ ਦੇ, ਪਿਓ ਦੇ ਤਿੰਨ ਭਰਾ ਹੋਏ- ਵਿਆਹ ਹੋਏ ਦੇ। ਪੂਰਾ ਟੱਬਰ ਹੀ ਟੱਬਰ ਵਿਆਹ ਦੇ ਰ- ਰਚਿਆ ਪਿਆ, ਦੋ ਦੋ ਤੇ ਇੱਥੇ ਦੇ ਆ।
ਪਹਿਲਾਂ ਤੁਸੀਂ ਤੁਸੀਂ ਆਪਣੀ ਕੁੜੀ ਦੀ ਗੱਲ ਕਰੋ ਨਾ ਆਪਣੀ ਤੇ
ਕੁੜੀ ਦੇ ਤਿੰਨ ਵਿਆਹ ਹੋਏ ਦੇ ਜੀ, ਦੋ ਪਹਿਲੇ ਹੋਏ ਦੇ, ਇੱਕ ਮੇਰੇ ਨਾਲ ਹੋਇਆ।
ਤੁਹਾਨੂੰ ਪਤਾ ਨਹੀਂ?
ਮੈਨੂੰ ਸਭ ਪਤਾ ਸੀ। ਤਾਂ ਤੁਸੀਂ ਫਿਰ ਉਹ ਜੇ ਦੋ ਨਾਲ ਟਿੱਕੀ ਮੇਰੇ ਨਾਲ ਕਿੱਥੋਂ ਟਿਕ ਜਾਂਦੀ ਸਰ? ਮੈਨੂੰ ਇਲਜ਼ਾਮ ਲਾਉਣ ਨੂੰ ਕੀ ਲੋੜ ਹੈ ਸਰ? ਇਲਜ਼ਾਮ ਜੋ ਮਰਜ਼ੀ ਲਾਈ ਜਾਓ ਸਰ। ਸਰ ਮੇਰੀ ਨਿਭਾਉਣੀ ਫਰਜ਼ ਸੀ, ਮੈਂ ਬ- ਬੰਦਾ ਇੱਕ ਕੰਮ ਕਰ ਸਕਦਾ ਆ, ਮਿਹਨਤ ਕਰ ਸਕਦਾ ਆ। ਹੁਣ ਕੁੜੀ ਛੱਡ ਕੇ ਭੱਜੇ, ਉਹ ਥੋੜੀ ਮਤਲਬ ਆ ਸਰ। ਮੈਂ ਮੰਗ ਕਰਦਾ ਭਾਜੀ, ਮੈਂ ਨਾ ਕੋਈ ਛੁਟਕਾਰਾ ਚਾਹੁੰਦਾ, ਠੀਕ ਹੈ ਜੀ। ਰਹੀ ਗੱਲ ਬੱਚੇ ਦੀ, ਜੋ ਵੀ ਹੈਗਾ ਆ ਮੈਂ ਸਭ ਕੁਝ ਕਰਾਂਗਾ।